ਹਾਂਜੀ ਦੋਸਤੋ, ਬਿਆਸ ਦਰਿਆ ਦੀ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ ਦੋਸਤੋ। 2 ਫੁੱਟ ਦੇ ਕਰੀਬ ਪਾਣੀ ਡਾਊਨ ਹੋ ਚੁੱਕਾ ਵਾ ਆਪਣੇ ਢਿਲਵਾਂ ਏਰੀਏ ਦੇ ਵਿੱਚੋਂ ਦੋਸਤੋ, ਬੜੀ ਰਾਹਤ ਦੀ ਖਬਰ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਦੇਖੋ ਸਾਹਮਣੇ ਸਟੇਜ ਆ, ਸਟੇਜ ਵੀ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਸਟੇਜ ਅੱਗੇ ਨਜ਼ਰ ਨਹੀਂ ਆਉਂਦੀ, ਤੇ ਹੁਣ ਬਿਲਕੁਲ ਨਜ਼ਰ ਆਉਣ ਲੱਗ ਪਈ ਹੈ। ਇਹ ਵੀਡੀਓ ਜਦੋਂ ਆਪਾਂ ਰਿਕਾਰਡ ਕੀਤੀ, ਇਸ ਟਾਈਮ ਦੁਪਹਿਰ ਦਾ 1 ਵੱਜ ਚੁੱਕਾ ਵਾ ਦੋਸਤੋ, ਤੇ 3 ਤਰੀਕ ਆ, 9ਵਾਂ ਮਹੀਨਾ 2025। ਆ ਵੇਖੋ ਸਾਹਮਣੇ ਸਟੇਜ ਨਜ਼ਰ ਆ ਰਹੀ ਹੈ ਨਾ ਦੋਸਤੋ। ਤੁਹਾਨੂੰ ਬਾਕੀ ਵੀ ਸਾਰੇ ਬੰਨ੍ਹ ਤੋਂ ਖੇਤਾਂ ਦੇ ਹਾਲ ਦਿਖਾਉਂਦੇ ਆ। ਦੇਖੋ ਝੋਨਾ ਨਜ਼ਰ ਆ ਰਿਹਾ ਸਾਹਮਣੇ, ਅੱਗੇ ਇਹ ਝੋਨਾ ਬਿਲਕੁਲ ਨਹੀਂ ਨਜ਼ਰ ਆਉਂਦਾ, ਡਾਊਨ ਹੋ ਚੁੱਕਾ ਵਾ 2 ਫੁੱਟ ਪਾਣੀ। ਬੜੀ ਰਾਹਤ ਦੀ ਖਬਰ ਆ ਦੋਸਤੋ। ਕੱਲ੍ਹ ਰਾਤ 10 ਵਜੇ ਹਰੀਕੇ ਹੈੱਡ ਤੋਂ 3,10,000 ਕਿਊਸਿਕ ਪਾਣੀ ਉਹਨਾਂ ਨੇ ਅੱਗੇ ਰਿਲੀਵ ਕੀਤਾ ਸੀ, ਅੱਗੇ ਵੀ ਸਵੇਰ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਿਆ। ਤਾਂ ਇਸ ਕਰਕੇ ਇੱਥੋਂ ਪਾਣੀ ਘਟਣਾ ਚਾਲੂ ਹੋ ਗਿਆ, ਨਹੀਂ ਤਾਂ ਅੱਗੇ ਰੁਕਿਆ ਹੋਇਆ ਸੀ ਮੂਹਰੇ ਪਾਣੀ ਤਾਂ ਘਟਦਾ ਨਹੀਂ ਸੀ ਇੱਥੇ। ਤੁਹਾਨੂੰ ਬੜੀ ਰਾਹਤ ਦੀ ਖਬਰ ਆ। ਇੱਕ ਵੀਡੀਓ ਆਪਾਂ ਥੋੜ੍ਹੇ ਚਿਰ ਬਾਅਦ ਅਪਲੋਡ ਕਰਾਂਗੇ। ਛੋਟੇ ਛੋਟੇ ਬੱਚੇ ਵੇਖੋ ਆਪਣੇ ਪਿੰਡ ਦੇ ਨੌਜਵਾਨ ਲੱਗੇ ਹੋਏ ਆ ਮਿੱਟੀ ਪਾਉਣ ਬੰਨ੍ਹ ਦੇ ਉੱਤੇ, ਬੋਰੇ ਭਰ ਭਰ ਕੇ। ਉਹਨਾਂ ਦੇ ਵੀ ਆਪਾਂ ਵੀਡੀਓ ਬਣਾ ਕੇ ਲਿਆਂਦੀ ਸੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆ ਵੇਖੋ ਪਹਿਲਾਂ ਤੁਸੀਂ, ਪੈਲੀਆਂ ਸਾਰੀਆਂ ਹੁਣ ਨੰਗੀਆਂ ਹੋਣ ਲੱਗ ਪਈਆਂ ਵਾ, ਝੋਨਾ ਦਿਸਣ ਲੱਗ ਪਿਆ ਵਾ ਦੋਸਤੋ। ਆ ਵੇਖੋ ਝੋਨੇ ਦੇ ਖੇਤ ਨਜ਼ਰ ਆਉਣ ਡੇ ਨਾ ਸਾਹਮਣੇ ਤੁਹਾਨੂੰ, ਇਹ ਦਿਸਣ ਲੱਗ ਪਿਆ। ਤਕਰੀਬਨ ਤਕਰੀਬਨ 2 ਫੁੱਟ, 2 ਫੁੱਟ ਡਾਊਨ ਹੋ ਚੁੱਕਾ ਵਾ ਪਾਣੀ ਦੋਸਤੋ। ਬੜੀ ਰਾਹਤ ਦੀ ਖਬਰ ਆ। ਵਾਹਿਗੁਰੂ ਪਰਮਾਤਮਾ, ਉਹ ਅੱਲਾ, ਉਹ ਰਾਮ ਇੱਦਾਂ ਹੀ ਮਿਹਰ ਭਰਿਆ ਹੱਥ ਬਣਾਈ ਰੱਖੇ ਆਪਣੇ ਲਾਗੇ ਲਾਗੇ ਸਾਰੇ ਨਗਰਾਂ ਦੇ ਉੱਤੇ, ਢਿਲਵਾਂ, ਮਾਂਗੇਵਾਲ, ਬਤਾਲਾ, ਮਸੂਰਵਾਲ, ਸਾਰੇ ਨਗਰਾਂ ਤੇ, ਜਰਾਮਪੁਰ, ਇਹ ਸਾਰੇ ਮਾਰ ਕੱਲੀ ਢਿਲਵਾਂ ਨੂੰ, ਬਤਾਲੇ ਨੂੰ ਨਹੀਂ ਸੀ ਪੈਣੀ, ਇਹ ਸਾਰੇ ਏਰੀਏ ਨੂੰ ਹੀ ਪੈਣੀ ਸੀ ਜਲੰਧਰ ਤੱਕ ਮਾਰ। ਬੜਾ ਪਰਮਾਤਮਾ ਦਾ ਸ਼ੁਕਰ ਆ ਕਿ ਬਚਾਅ ਰਹਿ ਗਿਆ। ਅਰਦਾਸ।